ਫੋਨ ਆ
ਇਹਨਾਂ ਦਾ ਗਿਆ ਫੋਨ।
ਮੇਰਾ ਨਾਂ ਪਰਮਜੀਤ।
ਕੀ ਗੱਲ ਹੋਈ ਬੇਟੇ ਨਾਲ?
ਪਤਾ ਹੀ ਨਹੀਂ ਲੱਗਾ, ਗੱਡੀ 'ਚ ਉਤਰਨ ਲੱਗੇ ਕਾਰ ਹੀ ਸਾਈਡ ਮਾਰ ਗਈ ਮੇਰੇ ਪੁੱਤ ਨੂੰ।
ਕਿੰਨੇ ਚਿਰ ਦਾ, ਕਿਹੜੇ ਦੇਸ਼ ਗਏ ਸੀਗੇ?
ਇਹ ਤੇ ਅਮਰੀਕਾ 'ਚ ਗਿਆ ਸੀ ਭਾਜੀ, ਟਰਾਲਾ ਲੈ ਕੇ ਅਮਰੀਕਾ ਨੂੰ ਹੀ ਗਿਆ ਸੀ।
ਕੈਨੇਡਾ ਤੋਂ ਅਮਰੀਕਾ ਨੂੰ ਜਾਣ ਡਿਆ ਸੀ।
ਅੱਛਾ।
ਉੱਥੇ ਗਿਆ ਸੀ।
ਉੱਥੇ ਟਾਇਰ ਚੈੱਕ ਕਰਨ ਲੱਗਾ, ਮਗਰੋਂ ਗੱਡੀ ਆਈ ਤੇ ਸਾਈਡ ਮਾਰ ਗਈ ਆ।
ਮਗਰੋਂ ਕਾਰ ਹੀ ਮਾਰ ਗਈ ਸਾਈਡ ਤੇ ਸਾਨੂੰ ਤੇ ਪਤਾ ਹੀ ਨਹੀਂ ਲੱਗਾ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਜਿਹੜੇ ਨਾਲ ਡਰਾਈਵਰ ਸੀ, ਉਹਨਾਂ ਨੇ ਮੁੜ ਕੇ ਕੰਪਨੀ 'ਚ ਫੋਨ ਲਾਇਆ ਤੇ ਕੰਪਨੀ ਵਾਲਿਆਂ ਨੇ ਵਹੁਟੀ ਨੂੰ ਲਾਇਆ, ਵਹੁਟੀ ਨੇ ਮੁੜ ਕੇ ਸਾਨੂੰ ਕਾਲ ਕੀਤੀ ਆ। ਹਾਏ, ਸਾਡੇ ਨਾਲ ਜ਼ੁਲਮ ਹੋ ਗਿਆ ਜੇ।
ਕਿੱਧਰ ਪਤਾ ਲੱਗਾ?
ਸ਼ੁੱਕਰਵਾਰ ਦੀ ਗੱਲ ਹੈ, ਸਾਨੂੰ ਤੇ ਸ਼ਨੀਵਾਰ ਪਤਾ ਲੱਗਾ।
ਸ਼ੁੱਕਰਵਾਰ ਦੀ ਗੱਲ ਆ ਜੇ। ਹਾਂਜੀ, ਹਾਏ, ਧੀ ਵੀ ਮੰਜੇ ਤੇ ਆ, ਕੋਈ ਸਾਡਾ ਹਾਲ ਨਹੀਂ ਰਹਿ ਗਿਆ, ਅਸੀਂ ਲੁੱਟੇ ਮਾਰੇ ਗਏ ਜੇ। ਹਾਏ, ਅਸੀਂ ਬਰਬਾਦ ਹੋ ਗਏ ਆ। ਹਾਏ, ਹਾਏ, ਬਹੁਤ ਹੀਰਾ ਹੀ, ਬੜਾ ਸੋਹਣਾ ਸੁਨੱਖਾ ਜਵਾਨ ਸੀ, ਇੱਕ ਸੱਟ ਨਹੀਂ ਸਹੀ ਗਈ ਉਤੋਂ।
ਮੇਰਾ ਪੁੱਤ ਤੇ ਹੀਰਾ ਸੀ, ਮੇਰਾ ਪੁੱਤ ਬੜਾ ਹੀ ਇੱਕ ਬੁੱਲਾ ਹੀ ਚੱਲ ਜਾਂਦਾ ਮੇਰਾ ਪੁੱਤ।
ਹਾਏ ਹਾਏ, 2 ਸਾਲ ਹੀ ਹੋਏ ਗਏ ਨੂੰ ਅਜੇ।
ਇੰਨੀ ਕੁ ਸੱਟ ਤੇ ਭਾਜੀ ਉਹਦੇ ਗਾੜੀ ਕੋਈ ਚੀਜ਼ ਨਹੀਂ, ਜਿੱਡਾ ਜਵਾਨ ਸੀ।
ਹਾਏ
ਇੰਨੀ ਸੱਟ ਉਹਦੇ ਗਾੜੀ ਕੋਈ ਚੀਜ਼ ਨਹੀਂ ਸੀ ਭਾਜੀ, ਉਹਨੇ ਤੇ ਇੱਕ ਬੁੱਲਾ ਨਹੀਂ ਝੱਲਿਆ। ਹਾਏ, ਮੇਰੇ ਪੁੱਤ ਨੇ ਕਿਤੇ ਮੇਰੇ ਨਾਲ ਹਾਏ ਨਹੀਂ ਕੀਤੀ। ਆਂਦੀ ਇੱਕ ਵਾਰੀ ਮੰਮੀ ਆਖ ਤੇਜ ਮੈਨੂੰ।
ਜਾਂਦਾ ਜਾਂਦਾ ਵੀਡੀਓ ਕਾਲ ਕਰਦਾ, ਸਾਡੇ ਨਾਲ ਟਰਾਲੇ 'ਚ ਗੱਲਾਂ ਕਰਦਾ ਗਿਆ ਵਾ।
ਹਾਏ ਮੈਨੂੰ ਠੰਡ ਪੈ ਜੇ ਪੁੱਤ।
ਮੁੜ ਕੇ ਬੱਚਿਆਂ ਨੇ ਵੀ ਗੱਲ ਕੀਤੀ, ਭੂਆ ਵੀ ਆ।
ਸਾਰੀ ਉਮਰ ਮੈਂ ਰੋਂਦੀ ਮਰ ਜੂ ਪੁੱਤ ਵੇ।
ਆਂਦਾ ਮੈਂ ਸੌਣ ਲੱਗਾ, ਮੁੜ ਕੇ ਅਸੀਂ ਆਖਿਆ ਸੌਂ ਜਾ, ਅਸੀਂ ਵੀ ਸੌਂ ਗਏ। ਮੁੜ ਕੇ ਸੌਂ ਗਿਆ, ਸੁੱਤੇ ਨੂੰ ਉਠਾਇਆ, ਸੁੱਤੇ ਨੂੰ ਉਠਾਇਆ ਨਾਲ ਦੇ ਨੇ।
ਮੈਨੂੰ ਕੀ ਭਾਜੀ ਇਸ ਤਰ੍ਹਾਂ ਕਰਨੀ ਮੇਰੇ ਨਾਲ। ਹਾਏ ਮੈਂ।
ਹਾਂਜੀ, ਕੀ ਮੰਗ ਕਰਦੇ ਜੀ?
ਇਹ ਤੇ ਇਹੋ ਵੇਚਣਾ।
ਸਾਡੇ ਬੱਚੇ ਦੀ ਡੈੱਡ ਬੋਡੀ ਇੱਧਰ ਹੋਣੀ ਚਾਹੀਦੀ।
ਬੱਚਾ ਸਾਡਾ ਇੱਧਰ ਭੇਜ ਦਿਓ, ਉਧਰ ਡੈਥ ਹੋ ਗਈ ਬੱਚੇ ਦੀ।
ਉਹਦੀ ਡੈੱਡ ਬੋਡੀ।
ਡੈਡ ਇੱਧਰ ਆ ਜਾ ਛੇਤੀ ਤੋਂ ਛੇਤੀ। ਅਸੀਂ 4 ਦਿਨ ਹੋ ਗਏ ਵਿਲਕਦਿਆਂ ਨੂੰ, 4 ਦਿਨ ਹੋ ਗਏ ਵਿਲਕਦਿਆਂ ਨੂੰ ਜੀ। ਕੂਣ ਜੋਗੇ ਨਹੀਂ ਰਹਿ ਗਏ ਵਿਚਾਰੇ, ਬਿਮਾਰ ਹੋ ਗਏ ਸਾਰੇ।
ਹੱਥੀਂ ਰਸਮਾਂ ਕਰਨੀਆਂ ਚਾਹੁੰਦੇ ਜੀ?
ਇੱਧਰ ਹੀ ਆ ਜਾਓ। ਹੱਥੀਂ ਅਸੀਂ ਸਭ ਕੁਝ ਕਰਨਾ ਵਾ, ਹੱਥੀਂ ਅਸੀਂ ਵੇਖ ਲਈਏ ਉਹਨੂੰ ਆਏ ਨੂੰ, ਗਲ ਨਾਲ ਲਾ ਲਈਏ ਵੀ ਕੀ ਕੁਛ ਬਣਿਆ ਇਹਦੇ ਨਾਲ। ਓਹੋ।
ਆਪਣਾ
ਮੇਰਾ ਨਾਮ ਅਰਸ਼ਵੀਰ, ਅਰਸ਼ਵੀਰ, ਅਰਸ਼ਵੀਰ।
ਕੀ ਕਹਿਣਾ ਚਾਹੁੰਦੇ, ਕੀ ਗੱਲ ਹੋਈ ਹੈ ਤੁਹਾਡੇ?
ਮੇਰੇ ਬ੍ਰਦਰ ਅਮਰੀਕਾ ਗਿਆ ਸੀ ਟਰਾਲੇ ਤੇ, ਗੱਡੀ ਤੋਂ ਨੀਚੇ ਉਤਰਿਆ, ਗੱਡੀ ਕਾਰ ਦੇ ਵਿੱਚ ਵੱਜਿਆ, ਉਹਦਾ ਐਕਸੀਡੈਂਟ ਹੋ ਗਿਆ। ਤੁਸੀਂ ਪਲੀਜ਼ ਮੇਰੇ ਵੀਰ ਨੂੰ ਇੱਧਰ ਜੋ ਛੱਲੀ ਪੂਣੀ ਵੇਚ ਅਸੀਂ ਆਪਦਾ ਭਰਾ, ਆਪਦੇ ਭਾਬੀ ਜੀ ਨੂੰ ਬਾਹਰ ਭੇਜਿਆ ਸੀ ਕਿ ਤੁਸੀਂ ਪਲੀਜ਼ ਮੇਰੇ ਵੀਰ ਦੀ ਬਾਡੀ ਪਲੀਜ਼ ਇੰਡੀਆ ਵਾਪਸ ਸਾਡੇ ਕੋਲ ਭੇਜ ਦਿਓ।
ਤੇਰੇ ਨਾਲ ਕੀ ਭਾਣਾ ਵਰਤਿਆ?
ਮੈਂ ਕੋਠੇ ਤੋਂ ਡਿੱਗ ਗਈ ਸੀਗੀ, ਸੱਟ ਲੱਗ ਗਈ ਮਣਕੇ ਤੇ, ਬਸ ਪੂਰੀ ਬਾਡੀ ਦਾ ਸਰਕਲ ਖਲੋ ਗਿਆ।
ਗੱਲ ਹੋਈ ਹੈ ਆਪਣੇ ਬੇਟੇ ਨਾਲ?
ਮੇਰਾ ਨਾਂ ਜੀ ਭਾਜੀ ਦਵਿੰਦਰ ਸਿੰਘ ਆ ਤੇ ਹਾਲ ਸਾਡਾ ਬਹੁਤ ਮਾੜਾ ਹੋ ਗਿਆ। ਅਸੀਂ
ਤੁਹਾਡੇ ਕੀ ਲੱਗਦਾ ਸੀ?
ਇਹ ਜੀ ਲੜਕਾ ਹੀ ਆਪਣਾ।
ਤੇ ਕੀ ਗੱਲ ਬਣ ਗਈ ਇਹਨਾਂ ਦੇ ਨਾਲ? ਕਿੰਨੇ ਚਿਰ ਤੋਂ ਗਏ ਸੀ?
ਗੱਲ ਜੀ ਕਦੀ ਬਣਨੀ ਸੀ ਮੇਰਾ।
ਹਾਂਜੀ। ਕਿੰਨੇ ਚਿਰ ਤੋਂ ਗਿਆ ਤੇ ਕੈਨੇਡਾ ਗਏ ਸੀ ਕੀ?
ਇਹ ਜੀ 3 ਸਾਲ ਹੋ ਗਏ ਆ ਗਏ ਨੂੰ।
ਤੇ ਹੁਣ ਕੋਈ ਹਾਦਸਾ ਵਾਪਰ ਗਿਆ ਉੱਧਰ?
ਹਾਂਜੀ।
ਹਾਦਸਾ ਹੋਇਆ ਉੱਧਰ ਕੋਈ?
ਹਾਦਸਾ ਹੋ ਗਿਆ ਜੀ, ਲੜਕਾ ਆਪਣਾ ਖਤਮ ਹੋ ਗਿਆ। ਬਾਕੀ ਕੀ ਗੱਲ ਤੇ ਗੱਲ ਵੀ ਨਹੀਂ ਹੁਣ ਆਉਂਦੀ ਕੋਈ ਚਾਹੀਦੀ।
ਕੀ ਮੰਗ ਕਰਦੇ ਸਰਕਾਰ ਕੋਲੋਂ ਜਾਂ ਉੱਧਰ ਦੇ ਕੋਈ ਜਿਹੜੇ ਹੈਗੇ ਨੇ ਅਮਰੀਕਾ ਦੇ ਜਾਂ ਕੈਨੇਡਾ ਦੇ ਕੋਈ ਦਾਨੀ ਸੱਜਣ ਵੀ ਉਹਦੀ ਡੈੱਡ ਬੋਡੀ ਵਾਸਤੇ, ਉਹਦਾ ਹੈਲਪ ਵਾਸਤੇ?
ਸਾਡੀ ਜੀ ਮਦਦ ਕੀਤੀ ਜਾਵੇ। ਮਾਂ ਰੋਈ ਜਾਂਦੀ ਆ, ਮਾਂ ਦਾ ਹਾਲ ਮਾੜਾ ਹੋ ਗਿਆ, ਸਾਡਾ ਵੀ ਹੋ ਗਿਆ। ਜਿਹੜੀ ਸਾਡੀ ਲੜਕੀ ਆ, ਉਹ ਵੀ ਪਹਿਲਾਂ ਹੀ 20 ਸਾਲ ਤੋਂ, 2 ਸਾਲਾਂ ਦੀ ਜਦੋਂ ਦਾ ਪਾਸਾ ਮਾਰਿਆ ਗਿਆ, ਅਧਰੰਗ ਹੋ ਗਿਆ, 18 ਸਾਲ ਦਵਾ ਖਵਾਈ, ਫਿਰ ਉਹਦਾ ਇਲਾਜ ਕਰਾਇਆ ਤੇ ਕੋਠੇ ਤੋਂ ਫਿਰ ਡਿੱਗ ਪਈ ਉਹ। 3.5 ਸਾਲ ਹੋ ਗਏ ਮੰਜੇ ਤੇ ਹੀ ਆਏ ਉਹ। ਇੱਕ ਮੰਜਾ ਸਵੇਰੇ ਸੁੱਕਣੇ ਪਾ ਦਈਦਾ, ਇੱਕ ਰਾਤ ਨੂੰ ਫੇਰ ਪਾ ਦਈਦਾ। ਇੱਕ ਲੜਕਾ ਹੀ ਆਪਣਾ ਤੇਜਵੀਰ, ਉਹ ਖਤਮ ਹੋ ਗਿਆ ਵੀ ਕੀ ਕਰਨਾ। ਹਾਂ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਜੀ ਅੱਜ ਰਾਤ ਹੀ ਅਸਲੀ ਪਤਾ ਲੱਗਾ ਵਾ, ਜਦੋਂ ਸਾਡਾ ਕਿਸੇ ਨੇ ਫੋਨ ਨਹੀਂ ਚੁੱਕਿਆ, ਸਾਨੂੰ ਕੁਛ ਦਿਖਿਆ ਨਹੀਂ ਗਾ ਤੇ ਉਦੋਂ ਅਸੀਂ ਆਹੋ ਵੀ ਪਤਾ ਹੀ ਕਰਨਾ ਸੀ, ਕੀ ਕਰਨਾ ਸੀ।
ਨੂੰਹ ਵੀ ਤੁਹਾਡੀ ਉੱਧਰ ਹੈ?
ਹਾਂਜੀ, ਨੂੰਹ ਉੱਥੇ ਆ।
ਹੁਣ ਮੰਗ ਕਰਦੇ ਸਰਕਾਰ ਕੋਲੋਂ?
ਮੰਗ ਜੀ ਕਰਦੇ ਆ ਜੀ, ਸਾਡੀ ਥੋੜੀ ਬਹੁਤੀ ਮਦਦ ਕੀਤੀ ਜਾਵੇ, ਸਾਡੇ ਹੱਥ ਪੱਲੇ ਹਾਣੀ ਕੋਈ ਵੀ।